ਮੁੜ ਕੇ ਹੁਣ ਤਾਂ ਭੱਜਦੇ ਆ ਸਬਜ਼ੀ ਵਾਲੇ ਦੇਣ ਵਾਲੇ, ਤੇ ਇਹਨਾਂ ਦੇ ਮਗਰ ਸਬਜ਼ੀ ਲੈਣ ਵਾਲੇ ਭੱਜਿਆ ਕਰਨਗੇ।
ਹਾਂ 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 ਵੀ ਬਾਈ ਦੇ ਜਾ ਸਬਜ਼ੀ ਫੜਾ ਜਾ ਯਾਰ ਛੇਤੀ।
ਹਾਂ, ਉਹਨੇ ਨਿਕਲ ਜਾਣਾ, ਉਹਨੇ ਟੱਲੀ ਮਾਰ ਕੇ ਨਿਕਲ ਜਾਣਾ।
ਹਾਂ
ਹੁਣ ਸਪੀਕਰ ਜਾ ਲਾਇਆ ਵੀ ਆ ਜਾਓ ਸਬਜ਼ੀ ਲੈ ਲਓ ਸਬਜ਼ੀ, ਮੁੜ ਕੇ ਟੱਲੀ ਵੱਜੂ ਕੱਲੀ।
ਆ ਜਾ ਕਰਾਂ ਜੀ, ਆ ਜਾਓ। ਉਦੋਂ ਅਗਲਾ ਹੋ ਜਾਇਆ ਕਰੂ ਜੋ ਟੱਲੀ ਸੁਣ ਕੇ।
ਹਾਂ, ਐ ਹੁੰਦਾ।
ਗਰੰਟੀ ਆ।
ਜਿਹੜਾ ਮਰਜ਼ੀ ਦਾਣਾ ਚੱਕ ਲਓ ਬਾਈ, ਲਾਲ ਦੀ ਗਾਰੰਟੀ ਹੈ।
ਹਾਂ
ਇਹਦਾ ਬਾਜ਼ਾਰਾਂ 'ਚ ਕਿੰਨਾ ਗਿਆ ਜੀ?
ਹਾਂ, ਇਹ ਬਈ 8 ਤੋਂ 7 ਰੁਪਏ, ਕੁਝ 7 ਵੇਚ ਗਿਆ, ਕੋਈ 8 ਵੇਚ ਗਿਆ।
8 ਤੋਂ 7 ਰੁਪਏ। ਕੋਈ ਓਲਾ ਨਹੀਂ ਬਾਈ ਇਹਦੇ 'ਚ, ਕੋਈ ਕੁਛ ਨਹੀਂ।
ਹਾਂ, ਖੁੱਲੀ ਆਵਾਜ਼ ਆ ਬਈ।
ਸਿਰੇ ਦੀ ਕੁਆਲਿਟੀ ਵਾਲਾ 15 ਰੁਪਏ ਵਗ ਗਿਆ ਬਾਈ।
ਹਾਂ ਹਾਂ, ਕਰੇਲਾ ਵਿਕਾ ਬਈ 13 ਤੋਂ 15 ਰੁਪਏ।
ਇਹ ਕਰੇਲੇ ਬਾਈ 13 ਤੋਂ 15 ਰੁਪਏ। ਲੈ ਬਾਈ ਹੁਣ ਗਰਮੀ ਇਹ ਬਾਈ ਜਿਹੜੇ ਥੋੜੇ ਥੋੜੇ ਰੇਟ ਵਧੇ ਆ, ਮਤਲਬ ਹਨਾ ਦੋ ਕੁ ਦਿਨ ਸੌਦਾ ਘਟ ਗਿਆ, ਗਰਮੀ ਵੱਧ ਗਈ ਬਾਈ।
ਹਾਂਜੀ, ਕਰੇਲਾ। ਹਾਂਜੀ, ਸੌਦਾ ਘਟ ਗਿਆ ਨਾ, ਕੱਦੂ ਕੁੱਦੂ ਘਟ ਗਿਆ ਜਿਵੇਂ ਗਰਮੀ। ਹਾਂ,
ਹੁਣ ਹਰੇਕ ਸੌਦਾ ਯਾਨੀ ਹੌਲੀ ਹੌਲੀ ਤੇਜ਼ ਹੋਊਗਾ ਬਾਈ ਹਨਾ।
ਮਾੜਾ ਮੋਟਾ ਹੋਊਗਾ। ਹਾਂ,
ਜਿਵੇਂ ਇਧਰ ਖਰਬੂਜੇ। ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। 27 ਮਈ 2025 kotkapura Mandi ਬਾਈ, ਜਿੱਥੇ ਆਪਾਂ ਖੜੇ ਆ, ਰੇਟ ਗਿਣਾਉਣ ਲੱਗਿਆ 23 ਤੇ ਰੇਟ ਗਿਣਾਵਾਂਗੇ ਬਾਈ। ਪਵਨ ਦੀ ਦੁਕਾਨ ਤੇ ਖੜੇ ਆ ਤੇ ਦਸ਼ਮੇਸ਼ ਪਿਤਾ ਟਰੇਡਿੰਗ ਕੰਪਨੀ ਜਿਹੜਾ ਨਾਮ ਆ ਜਾਂਦਾ ਬਾਈ ਹਨਾ। ਜਦੋਂ ਤੁਸੀਂ ਮੰਡੀ ਦੇ ਵਿੱਚ ਐਂਟਰ ਹੋਣਾ ਜੀ, ਇਧਰ ਬਹਾਦਰ ਚਾਹ ਵਾਲਾ ਉਹ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਵਿਖਦਾ ਨਾ, ਨਾਲ ਹੀ ਬਾਈ ਦੀ ਦੁਕਾਨ ਆ ਜਾਂਦੀ ਹੈ ਜੀ। ਗੱਲਬਾਤ ਕਰਦੇ ਆ ਬਾਈ ਨਾਲ ਅੱਜ ਜਿਹੜੇ ਮਿੱਤਰੋ ਤਾਜੇ ਤਾਜੇ ਰੇਟ ਕੀ ਚੱਲੇ ਆ ਜੀ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ ਜੀ।
ਵਧੀਆ ਵਧੀਆ ਬਾਈ, ਤੂੰ ਦੱਸ।
ਬਾਈ ਕੀ ਕੀ ਰੇਟ ਚੱਲ ਗਿਆ ਅੱਜ ਜੀ?
ਹਾਂਜੀ, ਰੇਟ ਬਾਈ ਭਿੰਡੀ ਵੇਚ ਗਿਆ ਜੀ 18 ਤੋਂ 20।
18 ਤੋਂ 20 ਰੁਪਏ ਜਿਹੜੀ ਅੱਜ ਭਿੰਡੀ ਵੇਗੀ ਬਾਈ।
ਹਾਂਜੀ ਹਾਂਜੀ ਬਾਈ,
ਸਹੀ ਆ ਬਾਈ। ਤੇ ਜਿਵੇਂ ਇੱਧਰ ਬਾਈ ਕੱਦੂ ਪਏ, ਕੱਦੂ ਬਾਈ
ਕੱਦੂ ਅੱਜ ਤੇਜ਼ ਸੀ, ਕੱਦੂ ਚੰਗਾ ਵਿਕਿਆ 22 ਰੁਪਏ, ਥੋੜਾ ਜਿਹੜਾ ਮੋਟਾ ਸੀ ਉਹ ਵਿਕਿਆ 15 ਰੁਪਏ।
22 ਰੁਪਏ, ਉਹ ਵੇਖ ਗਿਆ ਸਿਰੇ ਦੀ ਕੁਆਲਿਟੀ ਵਾਲਾ 15 ਰੁਪਏ ਵੇਖ ਗਿਆ ਬਾਈ।
ਹਾਂ ਹਾਂ,
ਇਹ ਕਰੇਲੇ ਬਾਈ 13 ਤੋਂ 15 ਰੁਪਏ।
ਕਰੇਲਾ ਵਿਕਾ ਬਾਈ 13 ਤੋਂ 15 ਰੁਪਏ।
ਲੈ ਬਾਈ ਹੁਣ ਗਰਮੀ ਇਹ ਬਾਈ ਜਿਹੜੇ ਥੋੜੇ ਥੋੜੇ ਰੇਟ ਵਧੇ ਆ, ਮਤਲਬ ਹਨਾ ਦੋ ਕੁ ਦਿਨ ਸੌਦਾ ਘਟ ਗਿਆ, ਗਰਮੀ ਵੱਧ ਗਈ ਬਾਈ।
ਹਾਂਜੀ, ਕਰੇਲਾ। ਹਾਂਜੀ, ਸੌਦਾ ਘਟ ਗਿਆ ਨਾ, ਕੱਦੂ ਕੁੱਦੂ ਘਟ ਗਿਆ ਜਿਵੇਂ ਗਰਮੀ। ਹਾਂ,
ਹੁਣ ਹਰੇਕ ਸੌਦਾ ਯਾਨੀ ਹੌਲੀ ਹੌਲੀ ਤੇਜ਼ ਹੋਊਗਾ ਬਾਈ ਹਨਾ।
ਮਾੜਾ ਮੋਟਾ ਹੋਊਗਾ। ਹਾਂ, ਖਰਬੂਜਾ ਵਿਕਾ 14 ਰੁਪਏ।
ਜਿਵੇਂ ਇਧਰ ਖਰਬੂਜੇ ਪਏ ਬਾਈ, ਇਹ 14 ਰੁਪਏ। ਇਹ ਦੂਜਾ ਆ ਗਿਆ ਕਿਹੜਾ ਬਾਈ?
ਹਾਂ, ਮਧੂ ਖਰਬੂਜਾ ਬਾਈ ਦਾ।
ਮਧੂ ਖਰਬੂਜਾ।
ਹਾਂ, ਗੋਲਡਨ ਵੀ ਕਹਿ ਦਿੰਦੇ ਇਹਨੂੰ, ਗੋਲਡਨ ਵੀ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਸਹੀ ਹੈ ਸਹੀ ਹੈ ਬਾਈ।
ਹਾਂ, ਚਿੱਬੜ ਵਿਕਾ 30 ਤੋਂ 25 ਬਾਈ।
ਚਿੱਬੜ ਦਾ ਰੇਟ ਕਿੰਨਾ ਗਿਆ ਬਾਈ? ਚਿੱਬੜ ਵਿਕਿਆ ਬਾਈ 30 ਤੋਂ 35 ਰੁਪਏ ਕਿਲੋ।
ਹਾਂ
ਕੁਆਲਿਟੀ ਵੇਖੋ ਜੀ ਤੁਸੀਂ। ਖੱਖੜੀ ਦਾ ਬਾਜ਼ਾਰ ਕਿੰਨਾ ਬਾਈ?
ਹਾਂ, ਖਗੜੀ ਵੀਰੇ 10 ਰੁਪਏ ਵਿਕੀ ਅੱਜ, 9 10 9 10 ਲਾ ਲਾ।
ਖਖੜੀ 10 ਰੁਪਏ, ਟੌਪ ਦੀ ਕੁਆਲਿਟੀ ਹੈ ਨਾ।
ਹਾਂ
ਜਿਵੇਂ ਬਾਈ ਇੱਧਰ ਨਾ ਫਲੀਆਂ ਪਈਆਂ, ਬਹੁਤ ਘੈਂਟ ਕੁਆਲਿਟੀ ਹੈ ਜੀ। ਇਹ ਕੀ ਰੇਟ ਦਾ ਜੀ?
ਬਈ, ਇਹ ਵਿਕੀ ਆ 50 ਰੁਪਏ।
50 ਰੁਪਏ।
ਇੱਕ ਫਲੀ ਸੀ ਸਵੇਰੇ, ਉਹ ਵਿਕੀ 60 ਰੁਪਏ, ਥੋੜੀ ਵਧੀਆ ਸੀ।
ਉਹ 60 ਵੀ ਗਈ, ਇਦੋਂ ਵੀ ਟੌਪ ਸੀਗੀ ਜਿਹੜੀ।
ਹਾਂ, ਅੱਜ ਤੋਂ ਵੀ ਟੌਪ ਸੀਗੀ। ਹਾਂ ਬਾਈ, ਭਿੰਡੀ ਵੀਰੇ 16 ਤੋਂ 20 ਤੇ, 16 18 20 18 20, ਜੇ ਉਹ ਜੀ ਭਿੰਡੀ ਉਹ ਜਿਹਾ ਰੇਟ।
ਲੈ ਬਾਈ ਇਦੋਂ ਵੀ ਟੌਪ। ਭਿੰਡੀ ਦਾ ਬਾਜ਼ਾਰ ਅੱਜ ਕਿੱਥੇ ਜੇ ਖੜਾ ਬਾਈ? ਭਿੰਡੀ ਬਾਈ 16, 17, 18, 20 ਤੱਕ ਜਿਹੜਾ।
ਹਾਂਜੀ, ਚੋਲੇ ਟੋਪੀ ਨੂੰ, ਟੋਪੀ
ਸਹੀ ਆ ਬਾਈ। ਟੋਪੀ ਦੀ ਕੁਆਲਿਟੀ ਕਿੰਨੀ? ਟੌਪ ਦੀ ਕੁਆਲਿਟੀ ਕਿੰਨੀ ਹੈ ਬਾਈ?
ਟੋਪ ਦੀ ਇਹ 20 ਰੁਪਏ ਵਿਕੀ ਵੀ, ਟੌਪ ਦੀ ਕੁਆਲਿਟੀ।
20 ਰੁਪਏ।
ਹਾਂ,
ਟੋਪੀ ਨਿਕਲੇ ਮੁਝੇ ਆ ਬਈ। ਵੈਗਣੀ ਦਾ ਬਾਜ਼ਾਰ ਕਿੰਨਾ?
ਵੈਗਨੀ ਦਾ ਵੀ 10 ਤੋਂ 15 ਰੁਪਏ ਵਿਕੀ, ਉਹੋ ਜੀ ਵੈਗਨੀ ਆ।
10 ਤੋਂ 15 ਰੁਪਏ ਬਾਈ ਹਨਾ।
ਹਾਂ, 10 ਤੋਂ 15 ਰੁਪਏ। ਹਾਂ ਬਾਈ, ਤਰ 20 ਰੁਪਏ ਬਾਈ।
ਤੇ ਆ ਤਰ੍ਹਾਂ ਬਾਈ ਤਰ 20 ਰੁਪਏ ਕਿਲੋ ਰਹਿ ਗਈ ਬਾਈ ਹਨਾ।
ਹਾਂ, ਚੌਲਾ ਅੱਜ ਤੇਜ਼ ਰਿਹਾ, ਚੌਲਾ 45 ਤੋਂ 50 ਰੁਪਏ ਵਿਕ ਗਿਆ ਬਾਈ ਅੱਜ।
ਚੌਲਾ ਕਿੰਨਾ ਰਹਿ ਗਿਆ ਬਾਈ? ਲੈ ਬਾਈ 45 ਤੋਂ 50 ਰੁਪਏ ਕਿਲੋ ਜਿਹੜਾ ਚੌਲੇ ਦਾ ਰੇਟ ਰਹਿ ਗਿਆ ਬਾਈ ਹਨਾ।
ਹਾਂ, ਚੌਲਾ। ਹਾਂ ਹਾਂਜੀ ਬਾਈ।
ਤੇ ਬਾਕੀ ਜਿਹੜਾ ਕਰੇਲੇ ਪਏ, ਦੂਜੇ ਆਪਣਾ ਪੇਠਾ ਪਿਆ ਬਾਈ, ਪੇਠਾ ਦਾ ਪਿਆ
ਬਈ ਪੇਠਾ ਤਾਂ ਹੋ ਜਾਈ ਹੈ, 100 ਰੁਪਏ ਲਿਫਾਫਾ ਹੀ ਹੈ ਯਾਰ, 90 100 ਜਿਵੇਂ ਲੋਟ ਆਇਆ ਤਾਂ ਦੇ ਹੀ ਦੇਈਦਾ।
100 ਰੁਪਏ ਲਫਾਫਾ। ਟਮਾਟਰ ਕਿੰਨਾ ਗਿਆ ਜੋ ਭਰਾ?
ਟਮਾਟਰ ਵੀ 7-8 ਰੁਪਏ ਵਿਕਿਆ, 6 7 8 ਸਰੇ ਦਾ ਟਮਾਟਰ, ਗੋਰੀਆਂ ਦੀਆਂ ਗੱਲਾਂ ਵਰਗਾ।
ਪੂਰਾ ਲਾਲ ਗੱਲਾਂ ਵਰਗਾ, ਗੋਰੀਆਂ ਦੀਆਂ ਗੱਲਾਂ ਵਰਗਾ। ਹਾਂ ਲੈ ਬਾਈ 7-8 ਰੁਪਏ ਜਿਹੜਾ ਬਾਈ ਟਮਾਟਰ ਵਿਕਿਆ।
ਹਾਂ, ਤੋਰੀ ਵੀ, ਤੋਰੀ ਉੱਥੇ ਜੀ 10 ਰੁਪਈਆ, 10 ਰੁਪਈਆ।
ਤੋਰੀ ਉੱਥੇ ਜਿਹੀ ਆ ਬਾਈ। ਲੈ ਬਾਈ ਤਰ੍ਹਾਂ ਚੰਗੀ ਤਰ੍ਹਾਂ 10 ਰੁਪਏ, ਉਹ ਵੀ ਹਨਾ 20 ਰੁਪਏ ਦੇ ਨੇੜੇ।
ਹਾਂ ਵੀ, ਹਾਂ, ਤਰ 20 ਰੁਪਈਆ। ਹਾਂਜੀ ਹਾਂ, ਟਿੰਡੋ ਬਈ 25 ਰੁਪਏ ਵਿਕੀ ਆ।
ਟਿੰਡੋ ਦਾ ਬਾਜ਼ਾਰ ਕਿੰਨਾ ਗਿਆ ਬਾਈ?
ਆਹ ਤਾਂ ਪੱਕੀ ਰਹਿ ਗਈ, ਆਹ ਤਾਂ ਪੱਕੀ ਆ, ਜਿਹੜੀ ਵਧੀਆ ਟਿੰਡੋ ਸੀ ਉਹ 25 ਰੁਪਏ ਵਿਕੀ ਆ ਬਰੀਕ।
ਬਾਈ ਅੱਗੇ ਟਿੰਡੋ, ਹਾਂਜੀ ਬਾਈ ਅੱਗੇ ਵਿਕਦੀ ਸੀ ਟਿੰਡੋ ਬੋਲੀ ਤੇ, ਹੁਣ ਬੋਲੀ ਤੋਂ ਬਿਨਾਂ ਵਿਕਦੀ ਹੈ ਜੀ।
ਹਾਂ, ਬੋਲੀ ਤੋਂ ਬਿਨਾ ਵੀ ਲਿਫਾਫੇ ਹੁੰਦੇ ਨਾ ਸਵੇਰੇ, ਉਹ 25 ਰੁਪਏ ਵਿਕਿਆ ਬਾਈ।
ਹੁਣ ਹਾਂ 25 ਰੁਪਏ ਕਿਲੋ।
ਹਾਂਜੀ ਬਾਈ।
ਬਾਈ ਤੁਹਾਡਾ ਮਤਲਬ ਸੌਦਾ ਛੇਤੀ ਵਿਕ ਜਾਂਦਾ, ਕੀ ਕੀ ਇਹ ਜਿਹਾ ਕਰਦੇ ਆ ਬਾਈ ਯਾਰ?
ਉਹਦਾ ਵੀ ਰੇਟ ਹੀ ਆਪਣਾ ਜਾਇਜ਼ ਆ, ਰੇਟ ਹੀ ਜਾਇਜ਼ ਹੁੰਦਾ ਸਵੇਰੇ, ਅੜਦੇ ਹੀ ਨਹੀਂ ਆਪਾਂ।
ਹਾਂ, ਅੱਗੇ ਮੈਂ ਬੰਦੇ ਨਾਲ ਗੱਲ ਕਰਕੇ ਰਿਹਾ ਨਾ, ਐ ਨਹੀਂ ਯਾਰ ਵੀ ਸਵੇਰੇ 5 ਰੁਪਏ ਵੱਧ ਲਾ ਦੇ ਅਗਲਾ ਖੜਾ ਰਹੂ, ਸਿੱਧਾ ਹੀ ਉਹ ਜਿਹਾ ਰੇਟ ਕੱਢ ਦੇਣਾ ਵੀ ਜਿਹੜਾ ਐਂਡ ਤੱਕ ਚੱਲੇ।
ਹਾਂ, ਨਹੀਂ ਨਹੀਂ, ਸੌਦਾ ਆਪਾਂ ਸਵੇਰੇ ਸਵੇਰੇ ਹੀ, ਹਾਂ ਸਵੇਰੇ ਹੀ।
ਸਹੀ ਆ ਬਾਈ?
ਹਾਂ,
ਹਾਂ, ਨਹੀਂ ਬਹੁਤ ਵਧੀਆ ਬਾਈ।
16 ਆਖਿਆ ਉਹਨੂੰ ਮਿਲਾਉਂਦਾ ਨਹੀਂ।
ਅੱਛਾ, 16 ਤੋਂ 20, 16 ਤੋਂ ਲੈ ਕੇ 20 ਰੁਪਏ ਤੱਕ।
ਉਹ 20 ਰੁਪਏ ਤੱਕ, 16 ਤੋਂ 20 ਕਿਆ। ਹਾਂ ਹਾਂਜੀ, ਮਤੀਰਾ ਆਇਆ ਬਈ,
ਤੇ ਜਿਹੜਾ ਬਾਈ ਮਤੀਰੇ ਦਾ ਬਾਜ਼ਾਰ ਕਿੰਨਾ? ਲੈ ਬਾਈ ਤੁਹਾਨੂੰ ਗੱਡੀ ਵਿਖਾਉਂਦੇ ਆ ਮਤੀਰੇ ਦੀ ਆਈ ਵੀ। ਪਹਿਲਾਂ ਤੁਸੀਂ ਮਤੀਰੇ ਦੀ ਕੁਆਲਿਟੀ ਚੈੱਕ ਕਰੋ ਹਨਾ ਬਾਈ।
ਲਾਲ ਦੀ ਗਰੰਟੀ ਆ ਬਈ, ਜਿਹੜਾ ਮਰਜ਼ੀ ਦਾਣਾ ਦੇ, ਲਾਲ ਦੀ ਗਰੰਟੀ ਆ।
ਲੈ ਬਾਈ, ਜਿਹੜਾ ਮਰਜ਼ੀ ਦਾਣਾ ਚੱਕ ਲਓ ਬਾਈ, ਲਾਲ ਦੀ ਗਾਰੰਟੀ ਹੈ।
ਹਾਂ
ਤੇ ਇਹਦਾ ਬਾਜ਼ਾਰਾਂ 'ਚ ਕਿੰਨਾ ਗਿਆ ਜੀ?
ਹਾਂ, ਇਹ ਬਈ 8 ਤੋਂ 7 ਰੁਪਏ, ਕੁਛ 7 ਵੇਚ ਗਿਆ, ਕੋਈ 8 ਵੇਚ ਗਿਆ।
8 ਤੋਂ 7 ਰੁਪਏ, ਕੋਈ ਓਲਾ ਨਹੀਂ ਬਾਈ ਇਹਦੇ 'ਚ, ਕੋਈ ਕੁਛ ਨਹੀਂ, ਖੁੱਲੀ ਆਵਾਜ਼ ਆ, 7 ਤੋਂ 8 ਰੁਪਏ ਹੈ ਨਾ।
ਹਾਂ, ਖੁੱਲੀ ਆਵਾਜ਼ ਆ ਬਈ। ਹਾਂ ਹਾਂ ਬਈ, ਹਾਂ
ਤੇ ਬਾਈ ਦਾ ਨੰਬਰ, ਭਰਾ ਦਾ ਨੰਬਰ ਆ ਗਿਆ ਬਾਈ। ਹਾਂ
ਕੁਆਲਿਟੀ ਆ।
ਹਾਂ ਬਾਈ ਜੀ ਦਾ।
ਸਹੀ ਆ ਜੀ। ਲੈ ਬਾਈ, ਆਹ ਧਾਰੀ ਵਾਲਾ ਖਰਬੂਜਾ ਬਾਈ 25 ਰੁਪਏ ਵਿਕਿਆ ਸਵੇਰੇ।
ਇਹ 25 ਰੁਪਏ ਵਿਕਾ ਬਾਈ ਸਵੇਰੇ। ਹਾਂ,
ਲੈ ਬਾਈ, ਬਾਈ ਆਪਣਾ ਨੰਬਰ ਕਿੰਨਾ ਆ ਗਿਆ?
78377 14564, 14564।
ਠੀਕ ਆ, 78 377 14 5 ਜੁੱਟ। ਬਾਈ ਪਵਨ ਕੋਲੇ ਖੜੇ ਆ ਜੀ, ਦਸ਼ਮੇਸ਼ ਪਿਤਾ ਟਰੇਡਿੰਗ ਕੰਪਨੀ ਹੈ ਨਾ।
ਹਾਂਜੀ ਹਾਂਜੀ, ਕੰਪਨੀ
ਲੈ ਬਾਈ, ਬਾਈ ਨਾਲ ਵੀ ਗੱਲ ਕਰਦੇ ਬਾਈ, ਲੋਕਾਂ ਦਾ 4-4 5-5 ਰੁਪਏ ਮਤੀਰਾ ਵਿਕੀ ਜਾਂਦਾ, ਤੁਹਾਡਾ ਵਿਕੀ ਜਾਂਦਾ 7-8 ਰੁਪਏ।
ਇਹ ਬਾਈ ਕੁਆਲਿਟੀ ਨਾਲ ਵੇਚਦਾ ਨਾ, ਕੁਆਲਿਟੀ ਆ ਇਹ ਚੀਜ਼ ਦੀ।
ਅੱਛਾ, ਚੀਰ ਕੇ ਵਿਖਾਓ ਯਾਰ ਇੱਕ ਬਾਈ। ਬਾਈ ਕਹਿੰਦਾ ਗੱਲਾਂ ਨਾ ਘਰ ਨਹੀਂ ਢਾਈ ਦੇ, ਮਤੀਰੇ ਚੀਰ ਕੇ ਵਿਖਾਈ ਦੇ। ਵੇਖੋ ਇਧਰ ਕਰਾਂ ਦੀ ਮਤੀਰਾ ਚੀਰ ਦੇ ਬਾਈ। ਇਹ ਬਾਈ ਨਿਕਲੂ ਲਾਲ, ਫਿੱਕਾ ਨਿਕਲੂਗਾ ਆ।
ਚਿੱਟਾ ਨਿਕਲਿਆ
ਬੱਲੇ, ਨਹੀਂ ਯਾਰ ਸਹੀ ਆ ਬਾਈ।
ਵੇ ਨਜ਼ਾਰਾ
ਇਹ ਵਿਕਿਆ 7-8 ਰੁਪਏ। ਨਾਲੇ ਸਹਿ ਚੈੱਕ ਕਰੋ ਬਾਈ ਹਨਾ। ਪਹਿਲਾਂ ਕੁਆਲਟੀਆਂ ਬਾਈ, ਹੁਣ ਕਹਿੰਦੇ ਹੁੰਦੇ ਨਾ ਵੀਡੀਓ ਸਿਰਾ ਨਹੀਂ ਵਿਖਾਉਂਦੇ, ਸਿਰਾ ਨਹੀਂ ਵਿਖਾਉਂਦੇ, ਹੁਣ ਕੁਆਲਟੀਆਂ ਕਾਕੇ ਸਿਰਾ ਹੀ ਵਿਖਾਇਆ ਕਰਨੀਆਂ ਆਪਾਂ।
ਦੇਖ। ਹਾਂ ਹਾਂ, ਮੜਾਕਦਾ ਏ।
ਸਹੀ ਆ ਭਰਾ। ਬਰਫੀ ਨੂੰ ਕੱਟਦਾ, ਬਰਫੀ ਨੂੰ ਵੇਖ ਇਧਰ ਹਨਾ। ਤੇ ਬਾਈ ਦਾ ਨੰਬਰ ਆ ਗਿਆ ਸਕਰੀਨ ਤੇ, ਕਨੈਕਟ ਬਾਈ ਨਾਲ ਕਰ ਲਿਓ ਜੀ।
ਉੱਤੋਂ ਚੱਕ ਬਾਈ।
ਇਹ 9 ਰੁਪਏ ਕਿਲੋ ਮਤੀਰਾ ਜੀ। ਬਾਈ ਫੇਰ ਇੱਧਰ ਫਲਾਂ ਵਾਲੇ ਪਾਸੇ ਆ ਗਏ, ਕੇਲੇ ਪਏ ਬਾਈ ਕੋਲੇ, ਅੰਬ ਪਏ ਆ ਤੇ ਆਲੂ ਵਗੈਰਾ ਬਹੁਤ ਮੋਟਾ ਮੋਟਾ ਪਿਆ ਬਾਈ। ਵੇਖ ਇੱਧਰ ਜਿਵੇਂ ਆਲੂ ਨੂੰ ਬੁਖਾਰ ਆ ਜਾਂਦਾ। ਬਾਈ ਤੋਂ ਪੁੱਛਦੇ ਆ ਵੀ ਕੀ ਰੇਟ ਜਿਹੜਾ ਅੱਜ ਆਲੂ ਬੁਖਾਰੇ ਦਾ ਕੱਢਿਆ ਤੇ ਅੰਬ ਦਾ ਕੱਢਿਆ ਬਾਈ। ਇੱਧਰ ਵੇਖੋ, ਨਾਲ ਸਾਹਮਣੇ ਹੀ ਬਾਈ ਇੱਧਰ ਵੇਚੀ ਜਾਂਦਾ ਜੀ। ਕਰਦਾ ਬਾਈ ਆਲੂ ਬੁਖਾਰਾ, ਲਾਲ ਲਾਲ ਆਲੂ ਬੁਖਾਰਾ ਬਾਈ ਸਿਆਂ ਵਰਗਾ, 90 ਰੁਪਏ ਕਿਲੋ ਜਿਹੜਾ ਬਾਈ ਨੈਟ ਰੇਟ 90 ਰੁਪਏ ਕਿਲੋ।
ਲਾ, ਕਿਹੜੀ ਕਿਹੜੀ ਚਲਾਣੀ ਚਲਾਓ ਚਲਾਓ।
ਅੰਬ ਦਾ ਬਾਜ਼ਾਰ ਬਾਈ ਕਿੰਨਾ ਗਿਆ ਕਰਨੇ?
ਅੰਬ ਚੰਗਾ ਅੰਬ ਵਿਕਿਆ 60 ਰੁਪਏ ਅੱਜ।
60 ਰੁਪਏ ਕਿਲੋ ਚੰਗਾ ਅੰਬ ਬਾਈ ਵਿਕਿਆ ਜਿਹੜਾ 60 ਰੁਪਏ ਕਿਲੋ। ਕੇਲੇ ਦਾ ਬਾਜ਼ਾਰ ਬੜਾ ਯਾਰ ਵਧੀਆ ਤੁਰੀ ਜਾਂਦਾ ਬਾਈ, ਕੀ ਚੱਕਰ ਆ ਇਹ?
ਕੇਲਾ ਘੱਟ ਆਈ ਫਸਲ, ਤਾਂ ਕਰਕੇ ਵਧੀਆ ਜਾਂਦਾ।
ਕੀ ਕੀ ਕਿੰਨਾ ਵਿਕ ਗਿਆ ਅੱਜ?
ਅੱਜ 35 ਲੈ ਕੇ 40 ਦੇ ਵਿੱਚ ਵਿੱਚ।
35 ਤੋਂ ਲੈ ਕੇ 40 ਰੁਪਏ ਕਿਲੋ ਬਾਈ, ਬਾਹਰੋਂ ਤੁਹਾਨੂੰ 60 ਰੁਪਏ ਕਿਲੋ ਮਿਲਣਾ। ਪਰਚੂਨ ਵਿਚਾਰਿਆਂ ਨੇ ਮਿਹਨਤ ਕਰਨੀ ਆ, ਖਰਾਬ ਹੋ ਜਾਂਦੇ ਆ।
ਕਿਹੜੀ ਪਾਉਣੀ ਰੇਟ ਵੀਰੇ?
ਕੱਲ ਵੇਖ ਲਓ ਵਿਚਾਰਾ ਮੈਨੂੰ ਲੱਗਦਾ 30 ਦੇ 3-3 ਕਿਲੋ ਪਪੀਤਾ ਵੰਡੀ ਗਿਆ, ਇੰਨਾ ਖਰਾਬ ਹੋ ਗਿਆ ਹਨਾ, ਕੀ ਕਰੇਗਾ?
ਤੇ ਰੇਟ ਵੀ ਘਟਾਤਾ ਹੁਣ ਕਮਲਾ, ਤੂੰ ਤਾਂ 150 ਪੈਂਦਾ ਹੈ।
ਆਹ ਰੌਲਾ ਮਿੱਤਰੋ ਜਿਹੜਾ ਗਰਮੀ ਦੇ ਵਿੱਚ ਪੈ ਜਾਂਦਾ ਬਾਈ, ਖਰਾਬ ਬਹੁਤ ਹੋ ਜਾਂਦੀ ਚੀਜ਼।
ਅੱਧੇ ਰੇਟ 'ਚ ਹੀ ਹੈ, ਕੌਣ ਟੈਨਸ਼ਨ ਲਈ ਜਾਨੀ ਹੈ, ਪੈਸੇ ਥੋੜ੍ਹੀ ਘਟਾਊਗਾ ਅੱਧੇ ਰੇਟ 'ਚ।
ਤੇ ਇੱਧਰ ਬਾਕੀ ਕੇਲੇ ਆ ਗਏ ਆ ਜੀ, ਆਲੂ ਬੁਖਾਰਾ ਆ ਜਾਂਦਾ, ਅੰਬ ਆ ਜਾਂਦੇ ਆ। ਫਿਲਹਾਲ ਬਈ ਹਾਈਬ੍ਰਿਡ ਤਿੰਨ ਸੀਗੀਆਂ, ਹੋਰ ਖਰਬੂਜਾ ਵਗੈਰਾ ਕੋਈ?
ਹਾਂਜੀ ਹਾਂਜੀ, ਤਿੰਨ ਹੀ ਬਸ, ਨਹੀਂ ਖਰਬੂਜਾ ਮਤੀਰਾ ਵਗੈਰਾ ਕੁਝ ਨਹੀਂ।
ਤੇ ਜਿਵੇਂ ਚੀਕੂ ਵਗੈਰਾ, ਆੜੂ ਉੜੂ, ਆੜੂ ਖਤਮ ਹੈ,
ਨਹੀਂ ਨਹੀਂ, ਨਹੀਂ ਨਹੀਂ, ਅੰਗੂਰ ਸੀ ਗੋਲ ਵੇਚ ਗਿਆ 600 ਰੁਪਏ 5 ਕਿਲੋ।
ਉਹ ਕੀ ਰੇਟ ਵਿਕਿਆ ਬਾਈ? ਠੀਕ ਹੈ। ਆੜੂ ਦਾ ਰੇਟ ਕਿੰਨਾ ਗਿਆ?
ਆੜੂ ਪਤਾ ਨਹੀਂ ਆਪਣੇ ਕੋਲ ਨਹੀਂ ਆਇਆ।
ਆਇਆ ਨਹੀਂ ਹਨਾ ਆੜੂ। ਆੜੂ ਦੀ ਖੇਤੀ ਘੱਟ ਗਈ ਬਾਈ, ਆੜੂ ਜਾਨੀ ਮੌਸਮ ਹੁਣ ਗਿਆ ਆੜੂ ਦਾ।
ਤੇ ਆੜੂ ਬੰਦ ਹੋ ਗਿਆ ਜੀ ਹੁਣ ਫਿਲਹਾਲ। ਆਲੂ ਬੁਖਾਰਾ ਜੀ, ਅੰਬ, ਲੀਚੀ ਕਦੋਂ ਆਉਣ ਲੱਗ ਜੂ ਬਈ ਆਪਣੇ?
ਇੱਕ ਦੋ ਦਿਨਾਂ ਤੱਕ।
ਇੱਕ ਦੋ ਦਿਨਾਂ ਦੇ ਵਿੱਚ ਲੀਚੀ ਦਾ ਬਾਜ਼ਾਰ ਕਿੱਥੇ ਜੇ ਫਿਰਦਾ ਹੁੰਦਾ, ਜੇ ਪਤਾ ਕਰਿਆ ਹੋਣਾ ਤੁਸੀਂ?
140 50 ਰੁਪਏ, 150 ਰੁਪਏ ਤੱਕ।
150 ਤੱਕ ਹੀ ਹੈ ਨਾ, 140 50 ਰੁਪਏ ਤੱਕ ਜਿਹੜਾ ਬਈ ਲੀਚੀ ਦਾ ਬਾਜ਼ਾਰ ਫਿਰਦਾ ਜੀ। ਬਾਈ ਕੋਲੇ ਅੰਬ, ਆਲੂ ਵਗੈਰਾ, ਕੇਲੇ। 79737020। ਠੀਕ ਆ ਬਾਈ। ਤੇ ਬਾਈ ਕੋਲੇ ਆ ਗਏ ਇੱਧਰ ਤੇ ਬਾਈ ਤੋਂ ਰੇਟ ਗਿਣਾਉਣ ਲੱਗਿਆ ਅਹਿਮਦਾਬਾਦ ਦੇ ਸੌਦੇ, ਖੀਰੇ ਖੂਰੇ, ਲਸਣ। ਬਾਈ ਕੀ ਹਾਲ ਚਾਲ ਆ ਭਰਾ?
ਕਿਵੇਂ?
ਮਹਾਰਾਜ ਸਿੱਧਾ ਕਿਵੇਂ ਆਪਣੀਆਂ?
ਵਧੀਆ ਵਧੀਆ, ਧਿਆਨ ਨਾਲ।
ਲੈ ਬਾਈ ਚਿੱਟੇ ਚਿੱਟੇ ਬਗਲੇ, ਗੁਲਾਬੀ ਬਣਾ ਗਏ ਬਗਲੇ।
135।
100 ਤੇ 35 ਰੁਪਏ, ਹੱਥ ਨਹੀਂ ਧਰਨ ਦਿੰਦੇ ਬਾਈ ਨਹੀਂ।
ਹਾਂਜੀ ਬਾਈ, ਹਾਂਜੀ ਆ ਰੱਖ ਲਓ ਬਾਈ, ਰੱਖਣੀ ਆ ਤਾਂ।
135 ਰੁਪਏ ਕਿਲੋ ਬਾਈ। ਇੱਧਰ ਅੰਬ ਬਾਈ ਨਹੀਂ ਗਾਹਕ ਆਏ ਫਿਰਦੇ ਜੀ, ਤੇ ਵਿੱਚ ਹੀ ਸੌਦੇ ਕਰਾਂਗੇ।
ਇਹ ਬਾਈ 60 ਰੁਪਏ ਕਿਲੋ ਲੱਗ ਜੂ ਚਟਨੀ ਬਣੀ।
ਤੇ 60 ਰੁਪਏ ਕਿਲੋ ਦਾ ਜਿਹੜਾ ਬਾਜ਼ਾਰ ਬਾਈ ਅੰਬ ਦਾ ਇੱਧਰ ਚੱਲੀ ਜਾਂਦਾ ਬਾਈ।
ਹਾਂਜੀ, 60 60 60 60।
60 ਵੀ ਕੀ ਜਾਂਦਾ ਜੀ? 60 60 60 60 ਹੋ ਗਈ ਬਾਈ, ਹਨਾ। ਜਿਵੇਂ ਪਹਾੜੀ ਮਿਰਚ ਤੇ ਖੀਰੇ ਬਾਈ ਕੀ ਰੇਟ ਆ?
ਖੀਰਾ ਵਿਕਿਆ 15 16।
ਖੀਰਾ ਵੀ ਗਿਆ 15 16, ਪਹਾੜੀ ਮਿਰਚ ਦਾ ਲਫਾਫਾ 15 ਰੁਪਏ।
ਹਾਂਜੀ, ਪਹਾੜੀ ਮਿਰਚ 15 ਰੁਪਏ ਕਿਲੋ ਵਿਕੀ ਆ।
ਆ ਗਈ ਹਰੀ ਮਿਰਚ ਬਾਈ, ਹਨਾ, 15 ਰੁਪਏ ਕਿਲੋ।
ਹਰੀ ਮਿਰਚ ਵਿਕੀ ਆ 15 ਰੁਪਏ ਕਿਲੋ।
ਲੈ ਬਾਈ ਅਰਬੀ ਦਾ ਬਾਜ਼ਾਰ ਜ਼ਰੂਰ ਦੱਸ ਦੀ ਭਰਾ।
ਅਰਬੀ 40 40।
40 ਰੁਪਏ। ਤੇ ਬਾਈ ਗੋਭੀ ਦਾ ਸੁਧਾਰ ਹੋਇਆ ਜੀ?
ਗੋਭੀ ਉਹੀ 35 40 35 ਚ।
35 40 65 ਤੋਂ ਮੁੜੀ ਹੈ ਜੀ, ਹਨਾ, 35 40 ਰੁਪਏ ਕਿਲੋ।
ਹਾਂਜੀ ਹਾਂਜੀ ਬਿਲਕੁਲ।
ਤੇ ਖਰਮਾਨੀ ਜ਼ਰੂਰ ਦੱਸ ਦੀ ਬਾਈ। ਤੇ ਆਹ ਬਾਈ ਦੇ ਹੱਥ 'ਚ
10 ਦਿਨ ਤੋਂ ਹਾਂਜੀ ਬਾਈ ਜੀ 5 ਕਿਲੋ ਸੌਦਾ ਨਹੀਂ ਪੈਣਾ ਕੋਈ ਵੀ ਇੱਥੇ।
ਲੈ ਬਾਈ ਇਧਰ ਮਟਰ ਵੇਖੋ ਇਧਰ, ਕਿਆ ਬਾਤ ਆ ਕੁਆਲਿਟੀ।
ਗੱਟਾ 140 ਰੁਪਏ ਵਿਕਿਆ ਜੀ, 35 ਰੁਪਏ ਲਾ ਦਾਂਗੇ ਤੁਹਾਨੂੰ।
ਇਹ ਆ ਗਏ ਸ਼੍ਰੀਨਗਰ ਵਾਲੇ, ਇਹ ਸ਼੍ਰੀਨਗਰ ਵਾਲੇ ਆ, ਸ਼੍ਰੀਨਗਰ ਵਾਲੇ ਮਟਰ ਆ ਗਏ।
ਹਾਂਜੀ ਲੈ ਲਓ, ਕੋਈ ਗੱਲ ਨਹੀਂ, ਗੱਟਾ ਲੈ ਲਓ ਜੀ।
ਹਿਮਾਚਲ ਵਾਲੇ ਆ,
100 ਤੇ 30 ਰੁਪਏ ਤੁਹਾਡੇ ਵਾਸਤੇ ਲਾਸਟ ਲੱਗ ਜੂਗਾ, ਇਸ ਤੋਂ ਘੱਟ ਨਹੀਂ।
ਹਾਂ ਹਿਮਾਚਲ ਵਾਲੇ ਮਟਰ ਆ ਬਾਈ।
30 32 ਕਿਲੋ
ਇਹ ਕੀ ਰੇਟ ਵਿਕੀ ਜਾਂਦੇ ਬਾਈ?
ਮਟਰ ਵਿਕਿਆ ਬਾਈ 70 75 ਅੱਜ।
ਯਾਰ ਸੁਧਾਰ ਹੋ ਗਿਆ ਬਾਈ ਕੁਆਲਿਟੀ 'ਚ, ਕਾਲਾ ਜਿਹਾ ਦਾਗ ਹੁੰਦੇ ਸੀ ਹਨਾ।
ਹਾਂ ਨਹੀਂ, ਕੁਆਲਿਟੀ ਦਾ ਟੌਪ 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 ਮਟਰ।
ਬਾਈ ਕੋਲੇ ਫਲ ਵੀ ਆਇਆ, ਇੱਧਰ ਵੇਖੋ ਕਰਾਂ ਦੀ ਖਰਮਾਨੀ ਆਈ ਆ। ਕੀ ਰੇਟ ਕਰਦੀ ਬਾਈ?
ਖਰਮਾਨੀ 50 ਰੁਪਏ ਕਿਲੋ ਆ।
ਉਹ ਟੌਪ ਦੀ ਪਿੱਛੇ ਪਈ ਜਿਹੜੀ 90 ਰੁਪਏ ਡੱਬੀ, 50 ਰੁਪਏ ਕਿਲੋ ਆਲੂ ਬੁਖਾਰਾ ਪਜਮਾ ਐਨ ਲਾਲ ਲਾਲ।
ਉਹ ਬਾਈ 90 ਰੁਪਏ ਡੱਬੀ।
ਇਹ ਕੀ ਰੇਟ ਆ ਬਾਈ?
ਬਾਈ ਆ 100 ਰੁਪਏ, 145 ਰੁਪਏ, 160 ਰੁਪਏ।
100, 145, 160, ਜਿਵੇਂ ਜਿਵੇਂ ਬਾਈ ਮਿੱਠਾ ਪਾਈ ਜਾਂਦਾ ਉਵੇਂ ਉਵੇਂ ਰੇਟ ਵਧੀ ਜਾਂਦਾ ਜੀ। ਆੜੂ ਦਾ ਬਾਈ 50 ਰੁਪਏ ਬਸ ਖਤਮ ਹੋ ਗਿਆ ਜੀ ਆੜੂ ਤਾਂ, ਥੋੜਾ ਹੀ ਰਹਿ ਗਿਆ ਹਨਾ।
ਆੜੂ 50 ਰੁਪਏ ਕਿਲੋ। ਹਾਂ ਬਸ ਬਸ ਬਸ।
ਤੇ ਇੱਧਰ ਖਰਮਾਨੀ ਹੈ ਜੀ, ਇਹ ਮੋਟੀ ਹੈ, ਇਹ 70 ਰੁਪਏ।
ਹਾਂਜੀ, ਇਹ ਵੀ ਖੁਰਮਾਨੀ, ਮੋਟੀ ਖੁਰਮਾਨੀ 70 ਰੁਪਏ ਕਿਲੋ।
ਲੈ ਬਾਈ ਉਹ ਥੋੜੀ ਜਿਹੀ ਜ਼ਿਆਦਾ ਆ ਜਾਂਦੀ ਆ ਮਹਿੰਗੀ, ਉਹ ਥੋੜੀ ਜਿਹੀ ਮੀਡੀਅਮ ਆ ਲੈ ਜਾ ਕਰੋ ਚੁੱਪ ਕਰਕੇ 70 ਰੁਪਏ ਕਿਲੋ। 97804 4979 97804 4979।
49 700। ਚੰਗਾ, ਓਕੇ ਬਾਈ।
ਠੀਕ ਆ ਬਾਈ ਜੀ, ਸੇਠ ਸਾਹਿਬ ਓਕੇ ਜੀ, ਮਿਹਰਬਾਨੀ। ਪਹਿਲਾਂ ਤੁਹਾਨੂੰ ਲੋਕਲ ਸੌਦਿਆਂ ਦੇ ਰੇਟ ਗਿਣਾਏ ਆ, ਫਿਰ ਤੁਹਾਨੂੰ ਗਿਣਾਇਆ ਅਹਿਮਦਾਬਾਦ ਦੇ ਸੌਦੇ, ਤੇ ਫਿਰ ਤੁਹਾਨੂੰ ਗਿਣਾਏ ਆ ਜੀ ਇੱਧਰ ਫਲਾਂ ਫਰੂਟਾਂ ਦੇ ਰੇਟ ਹਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਆਹ ਬੰਦਾ ਬਈ ਆਪਾਂ ਨੂੰ ਬਹੁਤ ਸਪੋਰਟ ਕਰਦਾ, ਇਹਨੂੰ ਵੀ ਬੰਦੇ ਨੂੰ ਤੂੰ ਵੀ ਚੈਨਲ ਬਣਾਇਆ ਯਾਰ, ਕਰਾਇਆ ਕਰਾਂਗੇ ਸ਼ੇਅਰ ਆਪਾਂ, ਟੈਨਸ਼ਨ ਹੀ ਕੋਈ ਨਹੀਂ। ਬਲੌਗ ਪਾਇਆ ਕਰ ਮੰਡੀ ਤੇ, ਪੱਕੀ ਗੱਲ ਆ, ਪਾਇਆ ਕਰਨਾ।
ਠੀਕ ਹੈ ਵੀਰੇ, ਪੱਕੀ ਗੱਲ ਆ। ਨਾਮ ਤੈਨੂੰ ਦੱਸੂਗਾ, ਤੂੰ ਮੈਂਸ਼ਨ ਕਰਦੀ ਮਾੜਾ ਮੋਟਾ।
ਹਾਂ ਸ਼ੇਅਰ ਤੇਰਾ ਮੈਂ ਕਰਿਆ ਕਰੂ ਚੈਨਲ, ਇੰਨਾ ਕਰ ਸਕਦਾ ਤੇਰੇ ਵਾਸਤੇ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਬਾਈ ਛੱਲੀ ਰਹਿ ਗਈ ਕੱਲੀ, ਸੇਠ ਦਾ ਪੁੱਛਦੇ ਆ ਬਾਈ ਕੀ ਬਾਈ ਛੱਲੀ ਦਾ ਕੀ ਰੇਟ ਹੈ ਜੀ?
8-10 ਰੁਪਏ ਵਿਕਦੇ ਪਏ ਯਾਰ,
8-10 ਰੁਪਈਏ। ਕਿਹੜੀ ਸਾਈਡ ਦੀ ਹੈ ਜੀ ਆਈ ਜਾਂਦੀ ਹੈ?
ਆਪਣੇ ਲੋਕਲ ਹੀ ਹੈ ਇੱਥੇ।
ਲੋਕਲ ਹੀ ਆਈ ਜਾਂਦੀ 8-10 ਰੁਪਈਏ। ਨਿੰਬੂ ਬਾਈ ਕਦੇ ਉੱਪਰ ਕਦੇ ਥੱਲੇ, ਅੱਜ ਦਾ ਬਾਜ਼ਾਰ ਕਿੰਨਾ ਜੀ?
ਨਿੰਬੂ ਜਮਾਂ ਹੀ ਥੱਲੇ ਜੀ। ਇਹ 35 ਤੋਂ 40 ਰੁਪਏ ਦਾ ਮੀਡੀਅਮ ਵਾਲਾ, 18 ਤੋਂ 20 ਰੁਪਏ ਵਿਕੇਗਾ।
ਅੱਜ ਕੀ ਰੇਟ? ਲੈ ਬਾਈ 70 ਤੋਂ 80 ਇਹ ਮੁੜਿਆ ਤੇ 35-40 ਰੁਪਈਏ ਦਾ ਰੇਟ ਤੇ 18-20 ਰੁਪਈਏ ਦਾ ਰੇਟ ਜਿਹੜਾ ਨਿੰਬੂ ਦਾ ਫਿਰਦਾ ਜੀ। 18-20 ਦੇ ਹਿਸਾਬ ਨਾਲ ਦੇ ਦੇਣਾ ਜੀ ਇਹ। ਕਮਾਲ ਹੋ ਗਈ ਬਾਈ, ਇਹਨਾਂ ਮੰਦਾ ਕਾਹਤੋਂ ਆ ਗਿਆ ਬਾਈ ਇਹਦੇ?
ਮੀਡੀਅਮ ਨਿੰਬੂ ਬਹੁਤ ਤਿਆਰ ਹੋ ਗਿਆ ਨਾ ਗਰਮੀ ਕਰਕੇ।
ਨਿੰਬੂ ਤਿਆਰ ਹੋ ਗਿਆ ਬਾਈ, ਗਰਮੀ ਘਟ ਗਈ ਆ, ਮੀਂਹ ਪਈ ਜਾਂਦੇ ਆ, ਤਾਂ ਕਰਕੇ ਜਿਹੜਾ ਰੇਟ ਜਿਹੜਾ ਇਹਦਾ ਮੰਦਾ ਹੋ ਗਿਆ ਬਾਈ। ਨਿੰਬੂ ਚੱਕ ਲਓ ਜੀ, ਮੁੜ ਕੇ ਤੇਜ਼ ਹੋਣਾ। ਖੁੰਬਾਂ ਦੀ ਵੈਰਾਈਟੀ ਤੁਹਾਨੂੰ ਵਿਖਾਉਣ ਲੱਗਿਆ, ਖੁੰਬਾਂ ਦਾ ਬਾਜ਼ਾਰ ਕੀ ਚੱਲਿਆ ਜੀ ਤੇ ਚੂਚੂ ਬੈਂਗਣ ਦਾ ਕੀ ਬਾਜ਼ਾਰ ਜਿਹੜਾ ਚੱਲੀ ਜਾਂਦਾ ਜੀ ਹਨਾ।
ਕਿੰਨਾ ਕਿਲੋ ਹੈ? 10।
ਤੇ ਖੁੰਬਾਂ ਦਾ ਰੇਟ ਬਾਈ ਤੋਂ ਪੁੱਛਦੇ ਆ। ਤੇ ਮੁੜ ਕੇ ਵੀਡੀਓ ਆਪਾਂ ਨਿਬੇੜਦੇ ਆ। ਬਾਈ ਖੁੰਬਾਂ ਦਾ ਰੇਟ ਕਿੰਨਾ ਗਿਆ ਜੀ?
120 130 ਰੁਪਏ ਕਿਲੋ ਜਾ ਰਹੀ ਹੈ ਜੀ।
120 130 ਦੀਆਂ ਪੰਜ ਡੱਬੀਆਂ ਦੇ ਦੇਣਗੇ ਜੀ।
ਹਾਂਜੀ ਹਾਂਜੀ,
ਲੈ ਬਈ 120 ਤੇ 130 ਦੀਆਂ ਪੰਜ ਡੱਬੀਆਂ। ਚੂਚੂ ਦਾ ਰੇਟ ਜ਼ਰੂਰ ਗਿਣਾ ਦਿਓ ਜੀ।
ਉਹ ਵੀ 10-12 ਰੁਪਏ।
ਚੂਚੂ 10 ਰੁਪਈਏ ਨਾ, 12 ਰੁਪਈਏ। ਲੈ ਬਾਈ, ਬਾਈ ਦਾ ਨੰਬਰ ਜਿਹੜਾ ਆ ਗਿਆ ਜੀ ਇੱਧਰ
9815538332।
9815538332, 9815538332 ਸੇਠ ਸਾਹਿਬ ਦਾ ਨੰਬਰ ਹੈ ਜੀ।
ਨਾ ਚੱਲਿਆ ਤਾਂ ਬਦਲ ਲਈ ਗੱਲ।
ਠੀਕ ਹੈ ਸੇਠ ਸਾਹਿਬ, ਓਕੇ ਜੀ। ਲੈ ਬਾਈ, ਬਾਈ ਇਹ ਨਾ ਨੌਲੇਜ ਬੋਲਦੀ ਹੁੰਦੀ ਨਾ, ਨੌਲੇਜ ਜਿਹੜੇ ਬਾਈਆਂ ਨੂੰ ਆਂਦੀ, ਜਿਹੜੇ ਚਿਰ ਤੋਂ ਸਬਜ਼ੀ ਦਾ ਕੰਮ ਕਰਦੇ ਨਾ। ਬਾਈ ਜੀ ਇੱਧਰ ਬੈਠੇ, ਬਾਈ ਕੀ ਹਾਲ ਚਾਲ ਆ ਭਰਾ? ਤੇ ਬਾਈ ਜੀ ਆਂਦੇ ਕਹਿੰਦੇ ਥੋੜੇ ਦਿਨਾਂ ਤੱਕ ਹੋ ਸਕਦਾ ਵੀ ਸਬਜ਼ੀ ਤੇਜ਼ ਹੋ ਜਾਏ, ਸਾਡਾ ਉਹ ਅੰਦਾਜ਼ਾ ਜੀ ਹੈ ਨਾ ਬਾਈ।
ਨਹੀਂ, ਪੂਰਾ ਅੰਦਾਜ਼ਾ, ਪੂਰਾ ਪੂਰਾ ਅੰਦਾਜ਼ਾ।
ਬਾਈ ਹੋ ਸਕਦੀ ਹੈ ਜੀ ਤੇਜ਼? ਕੀ ਕਿਵੇਂ ਹੋ ਸਕਦੀ ਮਤਲਬ?
ਇਹ ਐ ਹੋ ਸਕਦੀ ਹੈ ਵੀ ਸਾਰੀਆਂ ਸਬਜ਼ੀਆਂ ਵਗ ਜਾਣੀਆਂ।
ਸਹੀ ਹੈ ਜੀ।
ਹਾਂ, 10 ਜੂਨ ਤੱਕ ਵਾਹਣ ਹੈ, ਮੁੜ ਕੇ ਵਗ ਜਾਣੀਆਂ।
ਹਾਂ
ਜਿਹੜੀ ਬਰਾਦਰੀ ਛੋਟੀ ਹੈ, ਬੋਰ ਮਜ਼੍ਹਬੀ ਹੈ ਜਾਂ ਉਹ ਝੋਨਾ ਲਾਉਣ ਲੱਗ ਜਾਣਾ।
ਹਾਂਜੀ, ਬਾਕੀ ਸਹੀ ਗੱਲ ਹੈ ਜੀ।
800 ਰੁਪਈਆ ਦਿਹਾੜੀ, 1000 ਰੁਪਈਆ ਦਿਹਾੜੀ ਹੈ।
ਹਾਂ, ਜਿਹੜੇ ਵੀਰ ਭਰਾ ਇੱਥੇ ਕਿਸਾਨ ਭਰਾ ਜਿਹੜੇ ਸਬਜ਼ੀ ਲਿਆਉਂਦੇ ਆ, ਇਹਨਾਂ ਨੇ ਮਤਲਬ ਉੱਥੇ ਝੋਨਾ ਲਾਉਣ ਲੱਗ ਜਾਣਾ।
ਹਾਂ, ਝੋਨਾ ਹੀ ਲਾਉਣਾ, 80,000 ਦਾ ਝੋਨਾ ਹੁੰਦਾ, ਝੋਨਾ ਕਿਉਂ ਉਗਾਉਣਗੇ ਉਹ?
ਹਾਂ ਸਹੀ ਹੈ ਜੀ, ਸਬਜ਼ੀ ਸੁਬਜੀ ਵਾਹ ਦੇਣਗੇ ਅਗਲੇ ਸਾਰੇ।
ਠੀਕ ਹੈ ਨਾ, ਕਿਉਂ ਉਗਾਉਣਗੇ ਉਹ? ਵਾਹ ਦੇਣਗੇ ਸਾਰਾ ਕੁਛ ਤੇ 800 ਰੁਪਈਆ ਦਿਹਾੜੀ ਪਾਉਣਗੇ।
ਹਾਂ
ਤੇ ਇਹਨਾਂ ਨੇ ਕੀ ਕਰਨਾ ਮੁੜ ਕੇ? ਹੁਣ ਤਾਂ ਭੱਜਦੇ ਆ ਸਬਜ਼ੀ ਵਾਲੇ ਦੇਣ ਵਾਲੇ, ਤੇ ਇਹਨਾਂ ਨੇ ਮਗਰ ਸਬਜ਼ੀ ਲੈਣ ਵਾਲੇ ਭੱਜਿਆ ਕਰਨਗੇ।
ਹਾਂ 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 ਵੀ ਬਾਈ ਦੇ ਜਾ ਸਬਜ਼ੀ ਫੜਾ ਜਾ ਯਾਰ ਛੇਤੀ।
ਹਾਂ, ਉਹਨੇ ਨਿਕਲ ਜਾਣਾ, ਉਹਨੇ ਟੱਲੀ ਮਾਰ ਕੇ ਨਿਕਲ ਜਾਣਾ।
ਹਾਂ
ਹੁਣ ਸਪੀਕਰ ਜਾ ਲਾਇਆ ਵੀ ਆ ਜਾਓ ਸਬਜ਼ੀ ਲੈ ਲਓ ਸਬਜ਼ੀ, ਮੁੜ ਕੇ ਟੱਲੀ ਵੱਜੂ ਕੱਲੀ।
ਆ ਜਾਓ ਕਰਾਂ ਜੀ, ਆ ਜਾਓ। ਉਦੋਂ ਅਗਲਾ ਹੋ ਜਾਇਆ ਕਰੂ ਜੋ ਟੱਲੀ ਸੁਣ ਕੇ।
ਹਾਂ, ਐ ਹੁੰਦਾ ਇਹ।
ਵਾਕਈ ਸਹੀ ਗੱਲ ਆ, ਤਜਰਬਾ ਬੋਲਦਾ।
ਹਾਂ ਹਾਂਜੀ ਹਾਂਜੀ,
ਤੇ ਇੱਕ ਦੋ ਯਾਰ ਬਈ ਜਾਮਣਾ ਬਹੁਤ ਲੱਗੀਆਂ ਆਪਣੇ ਪਿੰਡ ਚ।
ਬਹੁਤ ਜ਼ਿਆਦਾ ਜਿੰਨੀਆਂ ਕਹੇਂਗੇ ਉਨੀਆਂ ਪਿੰਡ 'ਚ ਜਾਮਣਾ ਕੁਹਾਰ ਵਾਲੇ 'ਚ ਸਾਡੇ।
ਐਤਕੀ ਫਲ ਕਿਵੇਂ ਲੱਗਿਆ?
ਫਲ ਥੋੜਾ ਥੋੜਾ ਫਲ, ਰੇਟ 100 ਰੁਪਏ ਕਿਲੋ ਚੱਲੂ।
ਫਲ ਥੋੜਾ ਐਤਕੀ ਲੱਗਦਾ ਰੇਟ ਰਹੂਗਾ 100 ਦਾ, ਮੈਨੂੰ ਲੱਗਦਾ ਸੀਜ਼ਨ ਦੇ ਵਿੱਚ ਰਹੂਗੀ। ਸ਼ੁਰੂ ਸ਼ੁਰੂ ਹੀ ਤਾਂ 180 90 ਵਿਕੂ,
100। ਹਾਂ, ਅੱਜ ਤੋਂ 10 ਦਿਨ ਜਾਮਣ ਆਜੂ, ਮੇਰੇ ਘਰੇ ਲੱਗੀ ਐ।
ਤੇ ਪਹਿਲੀ ਜਦੋਂ ਕਰੇਟੀ ਆ ਗਈ ਇੱਥੇ 200 ਨੂੰ ਜਾਊ।
ਹਾਂ, ਮੈਂ ਤੂੰ ਉੱਥੋਂ ਵੀਡੀਓ ਬਣਾ ਕੇ ਤੈਨੂੰ ਬਣਾਉਂਗਾ। ਮੇਰੇ ਤੋਂ 10 ਦਿਨ ਨੂੰ ਜਾਮਣ ਇੱਥੇ ਆ ਜੂਗੀ, ਘਰ ਵਾਲੀ ਲੱਗੀ ਐ, ਕਾਲ ਖੁਸ਼ਕ ਹੁੰਦਾ ਫਲ ਲੱਗਿਆ।
ਹਾਂ 200 ਦੇ ਨੇੜੇ ਤੇੜੇ ਯਾਰ ਸ਼ੁਰੂਆਤੀ ਰੇਟ ਨਹੀਂ ਹੋਊਗਾ, ਰਹੂਗਾ।
ਹਾਂ ਹਾਂਜੀ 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 ਹਾਂਜੀ, 150 ਰੁਪਈਆ ਤਾਂ ਰਹੂ ਰਹੂ।
ਤੂਤ ਨਹੀਂ ਲੱਗੇ ਆਪਣੇ ਕਿਤੇ?
ਹਾਂਜੀ, ਨਹੀਂ, ਤੂਤ ਦਾ ਤਾਂ ਪਹਿਲਾਂ ਹੋ ਜਾਂਦਾ ਖਤਮ, ਅੱਜ ਕੱਲ੍ਹ ਨਹੀਂ ਤੋਂਦੇ ਆ।
ਤੂਤ ਨਹੀਂ ਲੱਗੇ? ਤੂਤ
ਅੱਜ ਕੱਲ੍ਹ ਜਾਮਣ ਹੀ ਚੱਲਦੀ, ਜਾਮਣ ਤੋਂ ਬਾਅਦ ਬਸ ਅੰਬ ਤੇ ਜਾਮਣ ਉਹ ਇਕੱਠੇ ਹੋ
ਤੂਤ ਯਾਰ ਆਪਣੇ ਅੱਗੇ ਬਹੁਤ ਲੱਗੇ ਹੁੰਦੇ ਬਈ ਖੇਤ, ਖਤਮ ਕਰਤੇ ਯਾਰ, ਖਤਮ ਕਦੋਂ ਹੋ ਗਏ?
ਨਾ ਖਤਮ ਕਰਤੇ। ਬਸ ਟੋਕਰੇ ਬਣਾਉਣੋਂ ਹਟ ਗਏ ਸਾਡੇ ਬੋਰਗੇ, ਘੁੱਗਦੇ ਹੁੰਦੇ ਸੀ ਗੋਲੀ ਵਾਂਗੂ ਥੱਲੇ ਆਇਆ।
ਹਾਂ
ਹੁਣ ਟੋਕਰਾ ਨਹੀਂ ਕੋਈ ਬਣਾਉਂਦਾ, 200-300 ਦਾ ਟੋਕਰਾ ਮਿਲਦਾ, ਜਿਹੜਾ 50 ਰੁਪਏ ਦੀ ਟੋਕਰਾ ਮਿਲਦਾ ਸੀ, ਬਣਾਈ 25 ਰੁਪਏ ਸੀ।
ਹਾਂ ਹਾਂ, ਟੋਕਰੇ ਖਤਮ ਹੋ ਗਏ। ਉਹ ਟੋਕਰਾ ਮਿਹਨਤ ਤੂਤ ਲਾਉਂਦਾ ਹੀ ਅਗਲਾ ਤੋਂ ਟੋਕਰਿਆਂ ਚ
ਘੁੱਗਦਾ ਹੀ ਨਹੀਂ ਅਗਲਾ, ਇੱਥੋਂ ਲੈ ਜਾਂਦਾ ਬੱਠਲ ਜਾ ਰਬੜ ਵਾਲਾ ਟਰੈਕਟਰ ਦਾ ਲੈ ਜਾਂਦਾ, 2 ਦਿਨ ਜਾ ਕੇ ਤੇ ਉਹ ਟੁੱਟ ਜਾਂਦਾ, ਕੰਮ ਉੱਥੇ ਹੀ ਆਉਂਦਾ।
ਪਲਾਸਟਿਕ ਦਾ। ਹਾਂ ਅੱਗੇ ਟੋਕਰੇ ਵਧੀਆ ਸੀ।
ਟੋਕਰੇ ਵਧੀਆ ਸੀ।
ਲੈ ਬਾਈ, ਤੇ ਬਾਕੀ ਬਾਈ ਆਉਣ ਵਾਲੇ ਦਿਨਾਂ 'ਚ ਕਹਿੰਦੇ ਸਬਜ਼ੀ ਤੇਜ਼ ਹੋ ਜਾਣੀ ਹੈ, ਬਾਕੀ ਦੇਖਾਂਗੇ ਆਪਾਂ ਕੀ ਰਹਿੰਦੇ ਰੇਟ ਜੀ ਹਨਾ। ਤੇ ਠੀਕ ਹੈ ਬਾਈ ਜੀ, ਅੱਜ ਬਾਈ ਕਰਬਲ ਕਰਬਲ ਬੜੀ ਕਰਾਈ ਆ ਯਾਰ। ਅੱਜ ਆਪਣੀ ਦੁਕਾਨ ਤੇ ਕੱਦੂ ਕਿੰਨਾ ਵਿਕਿਆ? ਕੱਲਾ ਕੱਦੂ ਦਾ ਰੇਟ ਦੱਸਣਾ
ਕੱਲਾ ਕੱਦੂ ਵਿਕਿਆ 30 ਰੁਪਏ।
ਸਿਰੇ ਦੀ ਕੁਆਲਿਟੀ ਇੰਨਾ ਵੱਧ ਗਿਆ, 15 ਸੀ।
ਕੱਦੂ ਤਾਂ 40 ਵੀ ਮੰਗਣ ਲੱਗ ਪਏ ਸੀ ਲੋਕਾਂ ਨੇ, ਸਵੇਰੇ ਕੱਦੂ 10 ਵੀ ਵੇਚਤਾ।
ਹਾਂ
ਅੱਜ ਹਰੇਕ ਮੰਡੀ, ਆਪਣੀ ਮੰਡੀ 'ਚ ਹਰੇਕ ਕਾਊਂਟਰ ਤੇ ਕੱਦੂ ਵੱਖੋ ਵੱਖੀ ਭਾਅ ਵੇਚਿਆ।
ਹਾਂ ਹਾਂ,
ਲੋਕਾਂ ਨੇ ਸਵੇਰੇ 10 ਵੇਚਤਾ, ਬਾਅਦ 'ਚੋਂ 20 ਹੋ ਗਿਆ, ਕਿਸੇ ਨੇ 30 ਵੇਚਿਆ, ਬਾਅਦ 'ਚੋਂ 40 ਵੀ ਮੰਗਣ ਲੱਗ ਪਏ।
ਬਾਈ 40 ਵੀ ਮੰਗਣ ਲੱਗ ਗਏ, ਜਾਣੀ 40 ਤੱਕ ਗਿਆ ਭਾਅ ਕੱਦੂ ਦਾ।
ਹਾਂ, ਮੈਂ ਨਾ ਆਪਣੇ ਚੈਨਲ ਦੇ ਥਰੂ ਇੱਕ ਮੈਸੇਜ ਦੇਣਾ ਚਾਹੁੰਦਾ ਲੋਕਾਂ ਨੂੰ, ਮਤਲਬ ਕਿ ਠੀਕ ਹੈ, ਇਸ ਚੀਜ਼ ਦਾ ਫਾਇਦਾ ਦੋਵਾਂ ਤਰ੍ਹਾਂ ਨੂੰ ਹੁੰਦਾ ਹੈ।
ਹਾਂ, ਦੋਵਾਂ ਤਰ੍ਹਾਂ ਨੂੰ ਬਿਲਕੁਲ ਜੀ।
ਮੈਂ ਕਿ ਜੇ ਅਸੀਂ ਆਪਦੇ ਲੈਵਲ ਤੇ ਦੇਖੀਏ ਤਾਂ ਸਾਨੂੰ ਬਾਹਰੋਂ ਕਾਲਾਂ ਆਉਂਦੀਆਂ ਵਪਾਰੀਆਂ ਦੀਆਂ, ਪਰ ਜਿਹੜਾ ਮੈਂ ਕਿ ਲੋਕਲ ਲੋਕਾਂ ਨੂੰ ਜਿਹੜੇ ਹੈਗੇ ਆ ਨਾ ਰੇਹੜੀਆਂ ਵਾਲੇ ਆ, ਇਹਨਾਂ ਨੂੰ ਇਤਰਾਜ਼ ਹੈ ਸਾਡੀ ਵੀਡੀਓ ਦਾ, ਕਿਉਂਕਿ ਇੱਥੇ ਜਿਹੜੇ ਰੇਟ ਹੁੰਦੇ ਆ, ਇੱਥੇ ਹੁੰਦੇ ਆ ਕੁਆਂਟਲਾਂ ਦੇ ਹਿਸਾਬ ਤੇ।
ਹਾਂਜੀ ਹਾਂਜੀ ਹਾਂਜੀ, ਕੁਆਂਟਲਾਂ ਹਿਸਾਬ ਦੇ।
ਹੁਣ ਅਰਬੀ ਆ ਇੱਥੇ ਵੀ ਗਈ ਕੁਆਂਟਲ ਦੇ ਹਿਸਾਬ ਤੇ, ਗਾਹਕ ਜਾ ਕੇ ਬਾਹਰ ਉਹੀ 40 ਰੁਪਏ ਭਾਲਦਾ ਹੈ।
ਸਹੀ ਹੈ ਜੀ। ਹਾਂ
ਪਰ ਮੈਂ ਕਿ ਜੇ ਉਹਨਾਂ ਨੇ 80 ਰੁਪਏ ਵੇਚਣੀ ਸ਼ੁਰੂ ਕੀਤੀ ਤਾਂ ਉਹ ਐਂਡ ਦੀ ਕਰੋ, ਉਹ ਹੋ ਸਕਦਾ 30 ਵੇਚ ਕੇ ਜਾਣ।
ਹਾਂਜੀ, ਸਹੀ ਗੱਲ ਆ ਬਾਈ।
ਖਰਾਬ ਵੀ ਹੁੰਦੀ ਹੈ, ਲੇਬਰ ਵੀ ਪੈਂਦੀ ਹੈ।
ਖਰਾਬ ਵੀ ਨਾ
ਸਬਜ਼ੀ ਇੱਕ ਇਹੋ ਜਿਹੀ ਚੀਜ਼ ਹੈ, ਤੁਸੀਂ ਇੱਕ ਵਾਰੀ ਲਿਫਾਫੇ 'ਚ ਭਰੋ, ਤੁਸੀਂ ਸੌਦੇ ਨੂੰ ਇੱਕ ਵਾਰੀ ਲਿਫਾਫੇ 'ਚ ਭਰੋ, ਪਲਟੀ ਕਰੋ, 2 ਕਿਲੋ ਵਜਨ ਕਿਤੇ ਨਹੀਂ ਗਿਆ।
ਪਪੀਤੇ ਦੇ 10 ਪੀਸਾਂ ਦੇ 3 ਪੀਸ ਖਰਾਬ ਨਿਕਲਦੇ ਨਿਕਲਦੇ।
ਗਿਆ।
ਉਹ ਚੀਜ਼ਾਂ ਨਹੀਂ ਆਪਾਂ ਕਾਊਂਟ ਕਰਦੇ।
ਸਹੀ ਆ
ਮੈਂ ਕਿ ਗਾਹਕ ਇੱਥੋਂ ਦਾ ਰੇਟ ਪਸੰਦ ਕਰ ਲੈਂਦਾ ਵੀ 40 ਰੁਪਏ ਅਰਬੀ ਵਿਕੀ ਜੀ, ਸਾਨੂੰ ਵੀ 40 ਦਿਓ।
ਸਹੀ ਆ ਬਾਈ।
ਉਹ 40 ਕਿਲੋ 'ਚ ਉਹਨਾਂ ਨੇ ਝੋਕ ਵੀ ਯਾਰ, ਖਰਚੇ ਵੀ ਹੈ, ਮੈਂ ਕਿ ਲੈ ਕੇ ਆਣੀ ਹੈ, ਕਮਾਈ ਤਾਂ ਯਾਰ ਸਾਰਿਆਂ ਨੇ ਕਰਨੀ ਹੈ।
ਹਾਂ, ਝੋਕ ਵੀ ਆ, ਖਰਚੇ ਵੀ ਆ। ਉਦੋਂ ਬਾਅਦ ਗਰਮੀ ਬਹੁਤ ਆ ਬਾਈ, ਕਮਾਈ ਦਾ
ਯਾਰ ਸਬਜ਼ੀ ਮੇਨ ਗੱਲ ਇਹ ਹੈ, ਜਿਹੜੀ ਸਬਜ਼ੀ ਖਰਾਬ ਹੁੰਦੀ ਹੈ ਉਹ ਕਿਸੇ ਭਾਅ ਨਹੀਂ, ਉਹ ਜਿਹੜਾ ਨੁਕਸਾਨ ਹੈ ਨਾ ਉਹ ਸਾਰਿਆਂ ਨੂੰ ਹੀ ਬਰਾਬਰ ਹੈ।
ਕਿਸੇ ਭਾਅ ਨਹੀਂ, ਉਹ ਫਿਰ ਸਾਰਿਆਂ ਨੂੰ ਬਰਾਬਰ ਕਰਨਾ ਹੀ ਪੈਂਦਾ ਬਾਈ।
ਉਹ ਲੋਕੀ ਨਾ ਆਪਣੀ ਵੀਡੀਓ ਦਾ ਇਸ ਚੀਜ਼ ਦਾ ਮਤਲਬ ਕਿ ਬੜਾ ਮੁੱਦਾ ਉੱਠਦਾ ਹੈ ਵੀ ਯਾਰ ਤੁਸੀਂ ਰੇਟ ਕਿਉਂ ਦੱਸਦੇ ਹੋ, ਬਈ ਜਦੋਂ ਤੁਹਾਡਾ ਤੁਸੀਂ ਹੋ, ਤੁਸੀਂ ਆਪਦਾ ਵਪਾਰ ਕਰਦੇ ਹੋ, ਜੇ ਅਸੀਂ ਆਏ ਹਾਂ ਤਾਂ ਅਸੀਂ ਵਪਾਰ ਕਰਦੇ ਹਾਂ।
ਹਾਂ ਹਾਂ, ਸਹੀ ਗੱਲ ਆ ਬਾਈ। ਹਾਂ ਸਹੀ ਆ ਬਾਈ। ਹਾਂ ਸਹੀ ਆ,
ਮੈਂ ਕਿ ਤੁਸੀਂ ਇਹ ਸਿਰਫ ਇੱਕ ਤੁਹਾਡੇ ਕੋਲ ਮੈਂ ਕਿ ਚੈਨਲ ਹੈਗਾ ਵੀ ਆਪਣੀ ਮੰਡੀ 'ਚ ਆਹ ਸਬਜ਼ੀ ਆ ਗਈ ਹੈ।
ਆ ਗਈ ਆ, ਦੇਖ ਸਕਦੇ।
ਕਈ ਵਾਰੀ ਨਵੀਂ ਸਬਜ਼ੀ ਆਪਾਂ ਨੂੰ ਨਹੀਂ ਪਤਾ ਲੱਗਦੀ ਵੀ ਮੰਡੀ 'ਚ ਆਈ ਹੋਈ ਹੈ।
ਹਾਂ ਵੀ ਆਹ ਚੀਜ਼ ਕਿਹੜੀ ਚੀਜ਼ ਦਾ ਟ੍ਰੈਂਡ ਚੱਲੀ ਜਾਂਦਾ, ਕਿਹੜੀ ਚੀਜ਼ ਦਾ ਸੀਜ਼ਨ ਚੱਲੀ ਜਾਂਦਾ, ਕਿਹੜੀ ਚੀਜ਼ ਸ਼ੁਰੂ, ਇਹ ਚੀਜ਼ਾਂ ਦਾ।
ਬਸ ਬਾਕੀ ਵਪਾਰ ਹੈ, ਅਪ ਐਂਡ ਡਾਊਨ ਤਾਂ ਚੱਲਦੇ ਰਹਿੰਦੇ ਆ।
ਸਹੀ ਹੈ ਬਾਈ, ਸਹੀ ਹੈ, ਸਹੀ ਹੈ। ਬਹੁਤ ਵਧੀਆ ਗੱਲਾਂ ਕੀਤੀਆਂ ਭਰਾ ਨੇ ਨਾ, ਬਹੁਤ ਵਧੀਆ ਨੌਲੇਜ ਮਿਲੂਗੀ ਤੁਹਾਨੂੰ ਵੀ, ਤੇ ਤੁਸੀਂ ਵੀ ਇਹ ਗੱਲ ਤਾਂ ਬਾਈ ਪਰਹੇਜ਼ ਕਰਿਆ ਕਰੋ ਜੇ ਵੀਰ ਭਰਾ।
ਉਹ ਵਪਾਰੀ ਵੀ ਮਿਲਦੇ ਆ, ਇਹੋ ਜਿਹੀ ਗੱਲ ਨਹੀਂ, ਸਾਨੂੰ ਬਾਹਰੋਂ ਕਾਲਾਂ ਆਉਂਦੀਆਂ ਲੋਕਾਂ ਦੀਆਂ, ਸਾਡਾ ਵੀ ਮਨ ਖੁਸ਼ ਹੁੰਦਾ ਵੀਡੀਓ ਵੇਖ ਕੇ ਸਾਨੂੰ ਕੋਈ ਕਾਲ ਆਉਂਦੀ ਹੈ ਤਾਂ।
ਹਾਂ ਸਹੀ ਗੱਲ ਆ ਬਾਈ, ਸਹੀ ਆ।
ਪਰ ਜਦੋਂ ਗਾਹਕ ਸਾਨੂੰ ਕਹਿੰਦਾ ਯਾਰ ਵੀ ਨੁਕਸਾਨ ਹੋ ਗਿਆ, ਉਦੋਂ ਸਾਨੂੰ ਮਹਿਸੂਸ ਹੁੰਦੀ ਹੈ।
ਆ ਉਹ ਮਹਿਸੂਸ ਹੁੰਦਾ। ਸਹੀ ਹੈ, ਸਹੀ ਹੈ, ਸਹੀ ਸਹੀ ਗੱਲ ਆ। ਤੇ ਬਾਈ ਦਾ ਨੰਬਰ ਆ ਗਿਆ, ਕੋਈ ਵੀ ਮਾਲ ਸ਼ਾਲ ਲੈਣਾ, ਸਾਹਮਣੇ ਸਬਜ਼ੀ ਸੁਬਜੀ ਪਈ ਆ ਬਾਈ, ਦੇਖ ਸਕਦੇ ਆ ਜੀ, ਫੁੱਲ ਮਾਲ ਆਉਂਦਾ ਬਾਈ ਕੋਲੇ ਹਨਾ। ਤੇ ਬਾਈ ਦੀ ਸੋਚ ਬਹੁਤ ਵਧੀਆ ਹੈਗੀ ਤੇ ਬਾਈ ਨੇ ਸਮਝਾਉਣ ਦੀ ਕੋਸ਼ਿਸ਼ ਕਰੀ ਹੈ। ਬਾਈ ਦਾ ਨੰਬਰ ਆ ਗਿਆ 9872142196 ਤੇ 9872142196 ਆ ਸਾਹਮਣੇ ਬੋਰਡ ਲੱਗਿਆ, ਬਾਈ ਨਾਲ ਕਨੈਕਟ ਕਰ ਲਿਓ ਜੀ। ਆਲੂ ਦੇ ਪਿਆਜ਼ ਦਾ ਰੇਟ ਬਾਈ ਜਿਹੜਾ ਜ਼ਰੂਰ ਗਰਾਉਣ ਲੱਗੇ ਆ। ਤੇ ਆਲੂ ਦੇ ਪਿਆਜ਼ ਦਾ ਬਾਜ਼ਾਰ ਜਿਹੜਾ ਬਾਈ ਕੀ ਚੱਲਿਆ ਜੀ ਅੱਜ, ਆ ਜਾਓ ਬਾਈ। ਆਲੂ ਕਿੱਧਰ ਗਏ? ਆਲੂ ਕਿੱਧਰ ਗਏ?
ਆਲੂ ਉਹ ਪਿਆ।
ਕਿਹੜਾ ਤੇਰੇ ਕੋਲੇ ਆਲੂ? ਆ ਕਿਹੜਾ ਪਿਆ?
ਬਖਰਾਜ ਆਏ।
ਪਖਰਾਜ ਕਿੱਧਰੋਂ ਕੱਢ ਲਿਆਂਦਾ ਮਾਮਾ? ਪਖਰਾਜ ਤਾਂ ਮਿਲਦਾ ਹੀ ਨਹੀਂ ਮੰਡੀ 'ਚ। ਇਹ ਕੀ ਰੇਟ ਵੇਚਦਾ?
ਬਖਰਾਜ ਆਲੂ ਆ 550।
ਹਾਂ, 550 ਰੁਪਈਏ ਦਾ।
ਡਾਇਮੰਡ ਦਾ ਭਾਅ 600 ਰੁਪਏ।
ਡਾਇਮੰਡ ਦਾ ਭਾਅ 600 ਗਿਆ। ਤੇ ਕਿੱਧਰ ਗਿਆ ਆਲੂ ਡਾਇਮੰਡ?
ਡਾਇਮੰਡ ਕਢਾਇਆ ਨਹੀਂ, ਇਹ ਕਢਾਇਆ ਜ਼ਿਮੀਂਦਾਰ ਦਾ।
ਇਹ ਕਿਹੜਾ ਜ਼ਿਮੀਂਦਾਰ ਦਾ ਨਹੀਂ, ਇਹ ਵਿਕੀ ਜਾਂਦਾ ਹੁਣ ਡਾਇਮੰਡ ਕਰਕੇ।
ਹਾਂਜੀ, ਡਾਇਮੰਡ ਨਹੀਂ, ਇਹ ਪੁਖਰਾਜ ਕਰਕੇ ਦੱਸਦੇ ਆ।
ਇਹ ਉਹ ਤਾਂ ਠੀਕ ਹੈ, ਡਾਇਮੰਡ ਦੇ ਬਾਜ਼ਾਰ ਚ ਆਉਣੇ ਕਰਕੇ ਇਹ ਵਿਕਦਾ, ਹਾਂ ਉਹਦੇ ਕਰਕੇ ਘੱਟ ਵਿਕਦਾ, ਖੁਰ ਜਾਂਦਾ, ਆਟਾ ਬਣ ਜਾਂਦਾ।
ਇਹ ਘੱਟ ਵਿਕਦਾ। ਹਾਂ, ਡਾਇਮੰਡ ਚੰਗਾ ਹੁੰਦਾ ਇਹਦੇ ਨਾਲੋਂ। ਇਹ ਖੁਰ ਜਾਂਦਾ, ਆਟਾ ਜਿਹਾ ਬਣ ਜਾਂਦਾ।
LR ਦਾ ਬਾਜ਼ਾਰ ਕਿੰਨਾ ਗਿਆ
LR ਦਾ 680 ਰੁਪਏ ਅੱਜ ਘੱਟ ਤੋਂ ਘੱਟ।
ਯਾਰ? ਆਲੂ ਨਾ ਤੂੰ ਇੱਥੇ ਸਾਰਾ ਭਰ ਕੇ ਰੱਖਿਆ ਕਰ ਜਗਾੜ,
ਉਹਨੇ ਇਹ ਗਰਮੀ ਆ ਨਾ, ਘੱਟ ਵਿਕਦਾ
ਉਹਨਾਂ ਕੰਮ ਕਰਨਾ।
ਉਹਨਾਂ ਕੀ।
ਇਹ ਤੂੰ ਮੰਗਾਈ ਪਖਰਾਏ ਬੈਠਾ ਅੱਜ, ਤੂੰ ਮੰਗਾ ਡਾਇਮੰਡ,
ਕੱਲ ਦਾ ਵਿਆਹ, ਕੱਲ ਦੀ ਗੱਡੀ ਆਈ ਆ, ਵਿਕੀ ਨਹੀਂ ਅਜੇ।
ਰੌਲਾ ਤਾਂ ਬਈ ਡਾਇਮੰਡ ਮੰਗਾ,
ਹਾਂ, ਮੰਗਾਵਾਂਗੇ ਹੁਣ ਡਾਇਮੰਡ।
LR ਮੰਗਾ, ਫਿਰ ਵੇਖੀ ਪੈਂਦੇ ਪੜਾਕੇ।
LR ਵੀ ਤੋਰ ਬੰਦ ਪਏ, ਲੇਬਰ ਨਹੀਂ ਮਿਲਦੀ ਪਈ।
ਅੱਛਾ ਆਹ ਚੱਕਰ ਆ, ਲੈ ਬਾਈ ਹਨਾ।
ਹਾਂ, ਹੋਰ ਇਹ 200 ਰੁਪਏ ਦਾ ਗੱਟਾ ਮੀਡੀਅਮ ਸਾਈਜ਼।
ਤੇ ਆਹ ਗੱਟਾ ਕਿੰਨੇ ਦਾ? ਉਹ ਝੂਠ ਮਾਰੀ ਜਾਂਦੇ 200 ਰੁਪਏ ਦਾ, ਕੌਣ ਦੇ 200 ਰੁਪਏ ਦਾ ਝੂਠ ਯਾਰ? ਅੱਲਾ ਪੱਕੀ ਗੱਲ ਆ
ਚੱਕ 8 ਰੁਪਏ ਕਿਲੋ ਹੋ ਗਏ, 25 ਕਿਲੋ ਦਾ ਗੁਰੂ।
ਇਹ? ਹਾਂ ਲੈ ਬਾਈ ਹਨਾ। ਤੇ ਆਹ ਗੱਟਾ ਕਿੰਨੇ ਦਾ?
ਹੋਰ ਇਹ 200 ਰੁਪਏ ਦਾ ਗੱਟਾ ਮੀਡੀਅਮ ਸਾਈਜ਼।
ਉਹ ਝੂਠ ਮਾਰੀ ਜਾਂਦੇ 200 ਰੁਪਏ ਦਾ, ਕੌਣ ਦੇ 200 ਰੁਪਏ ਦਾ ਝੂਠ ਯਾਰ? ਅੱਲਾ ਪੱਕੀ ਗੱਲ ਆ
ਚੱਕ 8 ਰੁਪਏ ਕਿਲੋ ਹੋ ਗਏ, 25 ਕਿਲੋ ਦਾ ਗੁਰੂ।
ਇਹ? ਹਾਂ 200 ਰੁਪਏ ਦਾ
50 ਕਿਲੋ ਦਾ ਗੱਟਾ ਨਹੀਂ, 25 ਕਿਲੋ ਦਾ ਇਹ।
25 ਕਿਲੋ ਵਾਲਾ, 25 ਕਿਲੋ ਵਾਲਾ ਤੇ 200 ਰੁਪਏ ਦਾ ਮਿਲ ਜਾਂਦਾ।
ਹਾਂ, ਮੀਡੀਅਮ ਸਾਈਜ਼
ਕੀ ਰੇਟ ਬਹਿ ਗਿਆ ਆਪਾਂ ਨੂੰ ਇਹ?
8 ਰੁਪਏ ਕਿਲੋ।
ਸਿਰਫ 8 ਰੁਪਏ ਕਿਲੋ ਬਾਈ। ਇਹ ਕੁਆਲਿਟੀ ਮੀਡੀਅਮ ਸਾਈਜ਼ ਆ ਗਿਆ, ਪਰ ਐ ਨਹੀਂ ਵੀ ਵਿੱਚ ਕੋਈ ਉਹ ਬੜਾ ਨੁਕਸਾਨਿਆ ਹੋਇਆ ਹਨਾ।
ਇਹ ਮੀਡੀਅਮ ਸਾਈਜ਼ ਆ, ਦੇਸੀ ਪਿਆਜ਼ ਆ। ਹਾਂ, ਵੇਗੇ ਸਾਰੇ, ਵੇਗੇ ਸਾਰੇ।
ਸਹੀ ਹੈ, ਠੀਕ ਹੈ। 200 ਰੁਪਏ ਦੇ ਹਿਸਾਬ ਨਾਲ ਗੱਟੇ ਸਾਰੇ ਵਿਕ ਗਏ।
ਹਾਂਜੀ, ਆ 5 ਰਹਿ ਗਏ।
ਪੰਜ ਰਹਿ ਗਏ, ਆਹ ਪੰਜ ਰਹਿ ਗਏ, ਇਹ ਵੀ ਵਿਕ ਜਾਣੇ, ਇਹ ਵੀ ਨਹੀਂ ਖੜਦੇ 8 ਰੁਪਏ ਦੇ ਹਿਸਾਬ ਨਾਲ। ਤੇ 9814489695, 9814489695, ਪ੍ਰੇਮ ਚੋਪੜਾ ਫਰੂਟ ਕੰਪਨੀ। ਲੈ ਬਈ ਇੱਧਰ ਪਿਆਜ਼ ਦਾ ਰੇਟ ਕਰਾਉਣ ਲੱਗਿਆ ਬਾਈ ਤੋਂ। ਪਿਆਜ਼ ਪਿਆ ਨਾਸਿਕ ਵਾਲਾ, ਸੀਕਰ ਵਾਲਾ। ਬਾਈ ਕੀ ਹਾਲ ਚਾਲ ਹੈ ਜੀ? ਸਿਹਤਾਂ ਕਿਵੇਂ ਆਪਣੀਆਂ ਬਾਊ? ਬਾਈ ਪਿਆਜ਼ ਦਾ ਰੇਟ ਸੀਕਰ ਦੂਜਾ ਨਾਸਿਕ ਵਾਲੇ ਦਾ, ਇਹਦਾ ਕੀ ਰੇਟ ਚੱਲੀ ਜਾਂਦਾ ਜੀ?
ਇਹਦਾ 16 ਤੋਂ 18।
ਇਹਦਾ 16 ਤੋਂ 18 ਉੱਥੇ ਹੀ ਬਾਜ਼ਾਰ ਖੜਾ ਬਾਈ ਇਹਦਾ ਤਾਂ 16, 17, 18 ਹਨਾ, ਜਿੰਨਾ ਭਾਅ ਲੱਗੀ ਨਾ।
ਹਾਂ,
ਸੀਕਰ ਵਾਲਾ ਕਿੰਨੇ ਕੁ ਵੈਰਾਈਟੀਆਂ ਪਈਆਂ ਜੀ?
ਸੀਕਰ ਵਾਲੀ ਤਾਂ ਆਹੀ ਵੈਰਾਈਟੀ ਆ ਬਸ।
ਇਹ ਕੀ ਰੇਟ ਚੱਲੀ ਜਾਂਦੀ?
ਇਹ 6 ਤੋਂ 8।
6 ਤੋਂ 8 ਰੁਪਏ ਕਿਲੋ। ਲੈ ਬਈ ਹਲੇ ਉੱਥੇ ਹੀ ਖੜਾ ਗਿਆ, ਉਹੀ ਮਾਲਸ਼ਾ ਲਾਈ ਜਾਂਦਾ। 6 ਰੁਪਏ ਕਿਲੋ ਵਾਲਾ ਪਿਆਜ਼ ਜਿਹੜਾ ਸਾਹਮਣੇ ਪਿਆ ਜੀ, ਉਹ ਕਿੰਨੇ ਵਾਲਾ ਬਾਈ?
ਉਹ 16 ਰੁਪਏ।
ਆਹ 16 ਵਾਲਾ ਇਹ। ਲੈ ਬਈ ਆ ਇਹ ਵੀ ਆਉਂਦਾ ਸੀਕਰ ਜੀ, ਇਹ ਕੁਆਲਿਟੀ ਸਿਰਾ। ਇਹ ਕਿਹੜਾ ਆ ਗਿਆ?
ਇਹ MP।
MP ਵਾਲਾ। ਲੈ ਬਈ ਸੀਕਰ ਦਾ ਭੁਲੇਖਾ ਨਾ ਖਾ ਲਓ ਜੇ, ਰੰਗ ਦਾ ਫਰਕ ਹੈਗਾ। ਆਹ ਸੀਕਰ ਵਾਲਾ ਸੀਗਾ ਜਿਹੜਾ 6-7 ਰੁਪਈਏ ਵਾਲਾ, ਆਹ ਪਿਆ 16 ਰੁਪਈਏ ਕਿਲੋ ਵਾਲਾ ਬਈ ਪਿਆਜ਼ ਜਿਹੜਾ। ਤੁਸੀਂ ਕੁਆਲਿਟੀ ਵੇਖ ਲਓ ਜੇ, ਆਹ ਬਹੁਤ ਸਿਰਾ ਕੁਆਲਿਟੀ ਆ ਜੇ। ਉਹਦੇ 'ਚ ਖਰਾਬ ਖਰੂਬ ਨਿਕਲਣਗੇ, ਤੁਹਾਨੂੰ ਵਿਖਾ ਵੀ ਦਿੰਦੇ ਆ ਜੇ ਚੀਜ਼ ਦੇ ਹਿਸਾਬ ਨਾਲ ਲੈ ਕੇ ਜਾਣੇ ਆ। ਤੇ ਤੁਹਾਨੂੰ ਦੱਸ ਦਿੰਦੇ ਵੀ ਇਹੋ ਜਿਹੇ ਵੀ ਨਿਕਲ ਸਕਦੇ ਆ, ਛਾਂਟੀ ਛਟਾਈ ਕੀਤੀ ਹੁੰਦੀ ਬਾਈਆਂ ਦੀ, ਫਿਰ ਵੀ ਇਹੋ ਜਿਹਾ ਕੋਈ ਨਿਕਲੂਗਾ ਬਈ ਆਹ ਗੱਟਿਆਂ ਦੇ ਵਿੱਚ ਹਨਾ, ਜਿਹੜਾ 6-7 ਰੁਪਈਏ ਮਿਲਦਾ ਜੀ। ਕਦੇ ਬੁੜੀਆਂ ਤੋਂ ਗਾਲਾਂ ਲੈ ਲਓ ਵੀ ਆਹ ਕਿਹੋ ਜਿਹਾ ਲੈਂਦਾ, ਬਸ 6-7 ਰੁਪਈਏ ਰੇਟ ਵੀ ਉਹ ਜਿਹਾ ਬਈ ਹਨਾ। ਤੇ ਜਿਹੜਾ ਬਈ ਇੱਧਰ LR ਤੇ ਡਾਇਮੰਡ ਦਾ ਜੀ
LR ਆਹੀ ਵਿਕਿਆ 600 ਰੁਪਏ।
600 ਰੁਪਈਏ ਦਾ ਬਾਜ਼ਾਰ ਇੱਧਰ LR ਦਾ ਪਿਆ ਜੀ। ਆਹ ਡਾਇਮੰਡ ਬਾਈ
ਇਹ ਵੀ ਸੇਮ ਹੀ ਆ ਬਾਜ਼ਾਰ ਬਸ।
600 600 ਹੀ।
ਪਖਰਾਜ ਤਾਂ ਬਈ ਖਤਮ ਹੀ ਆ ਕਹਾਣੀ ਹਨਾ।
ਹਾਂ, ਉਹ ਤਾਂ ਖਤਮ।
ਇਧਰ ਬਾਈ ਮੰਗਾਈ ਬੈਠਾ ਆੜਤੀ ਆ ਵੀਰ ਪ੍ਰੇਮ, ਪਰ ਉਹ ਆਂਦਾ ਬਾਈ 2 ਦਿਨ ਹੋ ਗਏ ਵਿਕਿਆ ਨਹੀਂ। ਜਦੋਂ ਡਾਇਮੰਡ ਆ ਜਾਂਦਾ ਫਿਰ ਪਖਰਾਜ ਵਿਕਦਾ ਹੀ ਨਹੀਂ, ਮੁੱਕ ਦੀ ਗੱਲ ਇਹ ਆ ਨਾ।
ਹਾਂ।
ਲੈ ਬਾਈ 600 600 ਰੇਟ ਜਿਹੜਾ ਬਈ ਆ 650 ਵਿਕਦਾ ਸੀ ਅੱਗੇ, ਹੁਣ ਵਿਕਦਾ
ਵਿੱਚੋਂ ਵਿੱਚੋਂ ਇਹ ਬਾ ਹੁਣ ਤਾਂ 600 ਤੇ ਹੀ ਆਇਆ ਪਿਆ ਕੰਮ ਸਾਰਾ।
ਕੋਈ ਕੋਈ ਗੱਟਾ ਮਾੜਾ ਮੋਟਾ ਲੰਘ ਜੇ ਕੀ ਕਹਿਣਾ ਹਨਾ।
ਹਾਂ ਹਾਂ।
ਤੇ ਬਾਈ ਦਾ ਨੰਬਰ ਆ ਗਿਆ 83604 23552, 83604 23552, ਪੰਜਾਬ ਟਰੇਡਿੰਗ ਕੰਮ। ਹੋਰ ਭਰਾ ਠੀਕ ਹੈ ਜੀ?
ਹਾਂਜੀ, ਠੀਕ ਹੈ।
ਸਿੱਧਾ ਕਹਿ ਚਲੋ ਵਧੀਆ ਜੀ। ਲਓ ਬਾਈ ਆਹ ਰੇਟ ਜਿਹੜਾ ਮਿੱਤਰੋ ਅੱਜ ਚੱਲੇ ਆ ਜੀ।